ਸੀਗੀ ਕਿ ਇੱਕ ਬੱਚੀ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ ਪਟਿਆਲਾ ਦੇ ਵਿੱਚ ਕੇਕ ਖਾਣ ਤੋਂ ਬਾਅਦ। ਪਰ ਜਿਹੜਾ ਸਟਰੀਟ ਫੂਡ ਹੈਗਾ, ਉਹਦਾ ਤੇ ਕੋਈ ਵਾਲੀ ਵਾਰਸ ਹੀ ਨਹੀਂ ਹੈ, ਉਹਦਾ ਤੇ ਪਤਾ ਹੀ ਨਹੀਂ ਹੈ। ਲੋਕੀ ਤਾਂ ਡਿੱਕੀਆਂ ਗੱਡੀਆਂ ਨੂੰ ਸਾਈਡ ਤੇ ਖਿਲਾਰਦੇ ਆ, ਡਿੱਕੀਆਂ ਖੋਲ੍ਹਦੇ ਆ, ਉੱਤੇ ਫੂਡ ਸਰਵ ਸਰਵ ਕਰਨਾ ਸ਼ੁਰੂ ਕਰ ਦਿੰਦੇ। ਕਰੋ, ਨਾਲ ਹੀ ਜ਼ੋਮੈਟੋ ਆ ਜਾਂਦਾ, ਨਾਲ ਹੀ ਸਵਿਗੀ ਆ ਜਾਂਦਾ ਤੁਹਾਨੂੰ। ਪਰ ਉਹਦੇ ਵਿੱਚ ਇੱਕ ਹੋਰ ਚੀਜ਼ ਆਉਂਦੀ ਕਿ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਉਹ ਅਸਲੀ ਕਿੱਥੋਂ ਆਇਆ। ਜੇ ਉਹਨੇ ਫੂਡ ਬਿਜ਼ਨਸ ਸ਼ੁਰੂ ਕਰਨਾ ਹੈ, ਕੋਈ ਵੱਡਾ ਕਰਨਾ ਹੈ, ਤੇ ਤੁਹਾਨੂੰ ਲਾਇਸੈਂਸ ਲੈਣਾ ਲਾਜ਼ਮੀ ਹੈ। ਸਭ ਤੋਂ ਪਹਿਲੇ 657 ਸੈਂਪਲ ਜਿਹੜੇ ਕਾਗਜ਼ੀ ਉਹਨਾਂ ਨੇ ਟੇਬਲ ਬਣਾ ਕੇ ਦਿੱਤਾ, ਉਹਦੇ ਵਿੱਚੋਂ 1420 ਫੂਡ ਸੈਂਪਲ ਜਿਹੜੇ ਨੇ ਉਹ ਫੇਲ ਪਾਏ ਗਏ। ਸਕੂਲ ਏਰੀਆਜ਼ ਦੇ ਆਲੇ ਦੁਆਲੇ 100 ਮੀਟਰ ਤੇ 50 ਮੀਟਰ ਅਰਬਨ ਏਰੀਆ ਤੁਸੀਂ ਕੋਈ ਵੀ ਐਨਰਜੀ ਡਰਿੰਕ ਜਿਹੜੀ ਸੇਲ ਨਹੀਂ ਹੋਏਗੀ, ਨਾ ਈਵਨ ਇਨਸਾਈਡ ਦਾ ਸਕੂਲ। momos ਖਾ ਕੇ ਕੋਈ ਬੰਦਾ ਮਰ ਗਿਆ ਤੇ ਕੱਲ੍ਹ ਨੂੰ ਸਾਬਤ ਹੋ ਗਿਆ ਕਿ ਉਹ ਜਿਹੜਾ ਫੂਡ ਸੀਗਾ ਸਬ ਸਟੈਂਡਰਡ ਸੀ, ਅਨਹਾਈਜੀਨ ਸੀਗਾ, ਤੇ ਉਹਨੂੰ 10 ਲੱਖ ਤੱਕ ਦਾ ਮੁਆਵਜ਼ੇ ਦਾ ਸਜ਼ਾ ਹੋ ਸਕਦੀ ਹੈ ਮੌਕੇ ਦੇ ਉੱਤੇ। ਕੋਈ ਵੀ ਲਾਅ ਦੀ ਕੋਈ ਡਾਇਰੈਕਸ਼ਨ ਹੋ ਗਈ, ਜਿਸ ਤਰ੍ਹਾਂ ਇਹਦੇ ਚ ਆਰਡਰ ਪਾਸ ਹੋ ਗਿਆ, ਜੇ ਉਹਨੂੰ ਨਹੀਂ ਮੰਨੇਗਾ, ਇਹ ਵੀ ਇੱਕ ਤਰ੍ਹਾਂ ਦਾ BNS 'ਚ ਆਫੈਂਸ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਖਾਣਾ ਪੀਣਾ ਜਿਹੜਾ ਸਭ ਨੂੰ ਚੰਗਾ ਲੱਗਦਾ ਹੈ ਔਰ ਅੱਜ ਕੱਲ੍ਹ ਤਾਂ ਭਰਮਾਰ ਹੈ ਖਾਣ ਪੀਣ ਦੀ। ਪਿਛਲੇ ਦਿਨਾਂ 'ਚ ਅਸੀਂ ਦੇਖਿਆ ਹੈ ਕਿ ਖਾਣੇ ਪੀਣੇ ਨੂੰ ਲੈ ਕੇ ਕਾਫੀ ਸਾਰੇ ਜਿਹੜੇ ਕੇਸਿਸ ਜਾਂ ਕਾਫੀ ਜਿਹੜੇ ਤੁਸੀਂ ਕਹਿ ਸਕਦੇ ਹੋ ਕਿ ਖਬਰਾਂ ਸਾਹਮਣੇ ਆਈਆਂ ਐਡਲਟ੍ਰੇਸ਼ਨ ਨੂੰ ਲੈ ਕੇ ਜਾਂ ਉਹਦੀ ਪ੍ਰੋਪਰ ਤਰੀਕੇ ਦੀ ਉਹਦੇ ਵਿੱਚ ਜਿਹੜੀ ਸੀਗੀ ਕਈ ਐਸੀਆਂ ਚੀਜ਼ਾਂ ਜਿਹੜੀਆਂ ਕਿ ਸਿਹਤ ਵਾਸਤੇ ਚੰਗੀਆਂ ਨਹੀਂ ਹੈਗੀਆਂ। ਵੱਖ-ਵੱਖ ਤਰੀਕੇ ਦੇ ਨਾਲ ਇਹਨਾਂ ਸਾਰੀਆਂ ਚੀਜ਼ਾਂ ਤੇ ਆਵਾਜ਼ ਜ਼ਰੂਰ ਚੱਕੀ ਗਈ ਹੈ, ਪਰ ਇਹ high court ਦੇ ਵਿੱਚ ਵੀ ਮਾਮਲਾ ਆਇਆ ਸੀ ਤੇ PIL ਵੀ ਇਸ ਤੇ ਪਾਈ ਗਈ ਸੀ। ਕੰਵਰ ਪਾਹੁਲ ਸਿੰਘ ਸਾਡੇ ਨਾਲ ਨੇ ਵਕੀਲ, ਉਹਨਾਂ ਨੇ ਸਾਡੇ ਗੱਲਬਾਤ ਪਹਿਲੇ ਵੀ ਕੀਤੀ ਸੀ ਸਾਡੇ ਨਾਲ, ਪਰ ਅੱਜ ਫੇਰ ਅਸੀਂ ਗੱਲਬਾਤ ਕਰਾਂਗੇ ਕਿਉਂਕਿ ਇਹਦੇ ਵਿੱਚ ਜਿਹੜਾ ਮੇਜਰ ਇੱਕ ਗੱਲ ਆਈ ਹੈ ਉਹ ਇਹ ਆਈ ਹੈਗੀ ਹੈ ਕਿ ਸਕੂਲਾਂ ਦੇ ਵਿੱਚ ਐਨਰਜੀ ਡਰਿੰਕਸ ਜਿਹੜੇ ਨੇ ਉਹ ਸਾਰੇ ਦੇ ਸਾਰੇ ਬੰਦ ਕਰ ਦਿੱਤੇ ਗਏ ਨੇ। ਔਰ ਖਾਸ ਕਰਕੇ ਇਹ ਚੀਜ਼ ਜਿਹੜੀ ਹੈ ਬਹੁਤ ਹੀ ਇੰਪੋਰਟੈਂਟ ਹੋ ਜਾਂਦੀ ਹੈ ਕਿਉਂਕਿ ਕਿਹਾ ਜਾਂਦਾ ਕਿ ਡਿਫਰੈਂਟ ਤਰੀਕੇ ਦੇ ਕੈਮੀਕਲਸ ਜਿਹੜੇ ਨੇ ਇਹਨਾਂ ਐਨਰਜੀ ਡਰਿੰਕਸ ਦੇ ਵਿੱਚ ਹੁੰਦੇ, ਜਿਹੜੇ ਸਿਹਤ ਵਾਸਤੇ ਬਿਲਕੁਲ ਵੀ ਠੀਕ ਨਹੀਂ ਨੇ। ਗੱਲਬਾਤ ਕਰਦੇ ਹਾਂ। ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਵਕੀਲ ਸਾਹਿਬ, ਜਿੱਥੋਂ ਤੱਕ ਗੱਲ ਕਰੀਏ ਆਪਾਂ, ਆਹ ਨਵਾਂ ਇੱਕ ਜਿਹੜਾ ਟ੍ਰੈਂਡ ਸ਼ੁਰੂ ਹੋ ਗਿਆ, ਆਪਾਂ ਘਰ ਦੀ ਰੋਟੀ ਘੱਟ ਖਾਂਦੇ ਹਾਂ, ਮਤਲਬ ਲੋਕ ਅੱਜ ਕੱਲ੍ਹ ਪ੍ਰੈਫਰੈਂਸ ਬਾਹਰ ਦਿੰਦੇ, ਕੁਝ ਟਾਈਮ ਚੇਂਜ ਹੋ ਗਏ ਨੇ। ਆਪਾਂ ਇਸ ਤੋਂ ਪਹਿਲੇ ਵੀ ਗੱਲਬਾਤ ਕੀਤੀ ਸੀਗੀ, ਕੇਕ ਵਾਲਾ ਮੈਟਰ ਹੋਇਆ ਸੀ, ਹੋਰ ਬਹੁਤ ਸਾਰੇ ਮੈਟਰ ਹੋਏ ਸੀ ਜਿਹਦੇ 'ਚ ਕੈਮੀਕਲ ਜਾਂ ਕਿਸੇ ਤਰੀਕੇ ਦਾ ਨਾਲ ਐਸੇ ਕੋਈ ਚੀਜ਼ਾਂ ਸੀਗੀਆਂ ਜਿਹੜੇ ਕਿ ਸਬਸਟੈਂਸਸ ਜਿਹੜੇ ਕਿ ਹੈਲਥ ਵਾਸਤੇ ਵਧੀਆ ਨਹੀਂ ਸੀਗੇ ਔਰ ਕਈ ਵਾਰੀ ਹਸਪੀਟਲ ਤਾਂ ਭਰ ਹੀ ਜਾਂਦੇ ਨੇ, ਪੇਟ ਦੀ ਪ੍ਰੋਬਲਮ ਹੋ ਜਾਂਦੀ ਹੈ, ਕਈ ਹੋਰ ਇਹਦੇ ਨਾਲ ਬਿਮਾਰੀਆਂ ਜਿਹੜੀਆਂ ਨੇ, ਇੰਡਾਈਜੈਸ਼ਨ ਜਾਂ ਕਾਫੀ ਸਾਰੀਆਂ ਚੀਜ਼ਾਂ ਸਾਹਮਣੇ ਦੇਖਣ ਨੂੰ ਆ ਜਾਂਦੀਆਂ, ਪਰ ਮੌਤਾਂ ਤੱਕ ਹੋਈਆਂ ਜਿਹੜੀਆਂ ਕਿ ਬਹੁਤ ਜ਼ਿਆਦਾ ਸੀਰੀਅਸ ਇੱਕ ਗੱਲ ਹੋ ਜਾਂਦੀ ਹੈ। ਹੁਣ ਐਨਰਜੀ ਡਰਿੰਕਸ ਦੀ ਗੱਲ ਆਈ ਹੈ ਔਰ ਤੁਸੀਂ PIL ਪਾਈ ਸੀਗੀ, ਐਨਰਜੀ ਡਰਿੰਕਸ ਜਿਹੜੇ ਉਹ ਬੰਦ ਕਰ ਦਿੱਤੇ ਗਏ, ਤੁਹਾਡੀ PIL ਦੇ ਨਾਲ ਇਹ ਕਿਵੇਂ ਕੰਪਾਈਲ ਕਰ ਰਿਹਾ ਹੁਣ?
ਦੇਖੋ, ਇਹ ਜਿਹੜੀ PIL ਦਾ ਜਿਹੜਾ ਬੇਸਿਸ ਸੀਗਾ, ਉਹ ਬੇਸਿਸ ਸੀਗਾ ਕਿ ਇੱਕ ਖਬਰ ਆਪਾਂ ਪੜ੍ਹੀ ਸੀਗੀ ਕਿ ਇੱਕ ਬੱਚੀ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ ਪਟਿਆਲਾ ਦੇ ਵਿੱਚ ਕੇਕ ਖਾਣ ਤੋਂ ਬਾਅਦ। ਉੱਥੋਂ ਜਿਹੜਾ ਆਪਾਂ ਜੈਨੇਸਿਸ ਚੁੱਕਿਆ ਸੀਗਾ ਕਿ ਇਹ ਜਿਹੜੇ ਚੀਜ਼ਾਂ ਨੇ, ਜਿਹੜੀਆਂ ਸਟਰੀਟ ਫੂਡਸ ਨੇ, ਆਪਾਂ ਦੇਖਦੇ ਹਾਂ ਕਿ ਸ਼ਾਮ ਵੇਲੇ ਕਿਤੇ ਵੀ ਚਲੇ ਜਾਓ, ਤੁਹਾਨੂੰ ਹਰ ਸੜਕ, ਹਰ ਨੁੱਕਰ ਦੇ ਉੱਤੇ ਤੁਹਾਨੂੰ ਸਟਰੀਟ ਫੂਡ ਮਿਲੂਗਾ, ਭਾਵੇਂ ਉਹ ਚਾਈਨੀਜ਼ ਹੈ, ਭਾਵੇਂ ਉਹ ਜਿਹੜਾ ਸਾਊਥ ਇੰਡੀਅਨ ਹੈ, whatever it is a food. ਤੇ ਇਸ ਕਰਕੇ ਆਪਾਂ ਕਹੀਏ ਕਿ ਇਹਨਾਂ ਦੀ ਰਿਸਪੌਂਸਿਬਿਲਿਟੀ ਤੇ ਅਕਾਊਂਟੇਬਿਲਿਟੀ ਕਿਵੇਂ ਫਿਕਸ ਕੀਤੀ ਜਾਵੇ, ਕਿਉਂਕਿ ਮੇਨ ਉਹ ਤੇ ਚਲੋ ਉਹ ਕੇਸ ਸੀਗਾ ਕਿ ਇੱਕ ਬੇਕਰੀ ਤੋਂ ਆਨਲਾਈਨ ਆਰਡਰ ਕੀਤਾ, ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਇਹ ਬੇਕਰੀ ਤੋਂ ਆਇਆ ਸੀਗਾ A and B and C। ਪਰ ਜਿਹੜਾ ਸਟਰੀਟ ਫੂਡ ਹੈਗਾ, ਉਹਦਾ ਤੇ ਕੋਈ ਵਾਲੀ ਵਾਰਸ ਹੀ ਨਹੀਂ ਹੈ, ਉਹਦਾ ਤੇ ਪਤਾ ਹੀ ਨਹੀਂ ਹੈ। ਲੋਕੀ ਤਾਂ ਡਿੱਕੀਆਂ ਗੱਡੀਆਂ ਨੂੰ ਸਾਈਡ ਤੇ ਖਿਲਾਰਦੇ ਆ, ਡਿੱਕੀਆਂ ਖੋਲ੍ਹਦੇ ਆ, ਉੱਥੇ ਫੂਡ ਸਰਵ ਸਰਵ ਕਰਨਾ ਸ਼ੁਰੂ ਕਰ ਦਿੰਦੇ।
momos ਯਾਦ ਨੇ ਹਜੇ ਵੀ?
momos ਤੇ ਸਭ ਨੂੰ ਯਾਦ ਨੇ ਜੀ। 90% momos ਤੇ ਲੋਕਾਂ ਨੇ ਖਾਣੇ ਬੰਦ ਵੀ ਕਰ ਦਿੱਤੇ ਆ, ਹੈ ਨਾ, ਉਹ ਖਬਰਾਂ ਤੋਂ ਬਾਅਦ, ਕਿਉਂਕਿ ਉਹ ਦੇਖੋ ਕਿੰਨਾ ਅਨਹਾਈਜੀਨਿਕ ਕੰਡੀਸ਼ਨ। ਇੱਕ ਹੁੰਦਾ ਅਨਹਾਈਜੀਨ ਫੂਡ, ਅਨਹਾਈਜੀਨ ਫੂਡ ਨਾਲੋਂ ਜ਼ਿਆਦਾ ਖਤਰਨਾਕ ਹੈਗਾ ਕਿ ਅਨਹਾਈਜੀਨਿਕ ਫੂਡ ਨੂੰ ਬਣਾਉਣਾ। ਅੱਜ ਕੱਲ੍ਹ ਆਨਲਾਈਨ ਦਾ ਜ਼ਮਾਨਾ, ਟਿਕ ਕਰੋ, ਨਾਲ ਹੀ ਜ਼ੋਮੈਟੋ ਆ ਜਾਂਦਾ, ਨਾਲ ਹੀ ਸਵਿਗੀ ਆ ਜਾਂਦਾ ਤੁਹਾਨੂੰ। ਪਰ ਉਹਦੇ ਵਿੱਚ ਇੱਕ ਹੋਰ ਚੀਜ਼ ਆਉਂਦੀ ਕਿ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਉਹ ਅਸਲੀ ਕਿੱਥੋਂ ਆਇਆ, ਉਹ ਜਿਹੜਾ ਬੰਦਾ ਡਿਲੀਵਰ ਕਰਦਾ ਕਿੱਥੋਂ ਕਰਕੇ ਗਿਆ। ਇਸ ਕਰਕੇ ਅਸੀਂ PIL initiate ਕੀਤੀ ਸੀਗੀ ਕਿ ਦਫਾ 31 ਫੂਡ ਸੇਫਟੀ ਐਕਟ 2006, ਇਹਨੂੰ ਜਿਹੜਾ ਮੈਂਡੇਟਰਲੀ ਇਹਨੂੰ ਇੰਪਲੀਮੈਂਟ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਇਹ ਕਹਿੰਦਾ ਕਿ ਜਿਹੜਾ ਵੱਡਾ ਬਿਜ਼ਨਸ ਹੈ, ਜੇ ਉਹਨੇ ਫੂਡ ਬਿਜ਼ਨਸ ਸ਼ੁਰੂ ਕਰਨਾ ਹੈ, ਕੋਈ ਵੱਡਾ ਕਰਨਾ ਹੈ, ਤੇ ਤੁਹਾਨੂੰ ਲਾਇਸੈਂਸ ਲੈਣਾ ਲਾਜ਼ਮੀ ਹੈ ਸਭ ਤੋਂ ਪਹਿਲੇ। ਬਿਨਾਂ ਲਾਇਸੈਂਸ ਤੁਸੀਂ ਕੋਈ ਵੀ ਬਿਜ਼ਨਸ, ਫੂਡ ਬਿਜ਼ਨਸ ਨਹੀਂ ਸ਼ੁਰੂ ਕਰ ਸਕਦੇ। ਉਸ ਤੋਂ ਬਾਅਦ ਜੇ ਕੋਈ ਛੋਟਾ ਬੰਦਾ, ਸਪੋਜ਼ ਕੋਈ ਸਟਰੀਟ ਵੈਂਡਰ ਹੈ, ਠੀਕ ਹੈ, ਸਟਰੀਟ ਫੂਡ ਉਹ ਤੇ ਵੇਚ ਰਿਹਾ, ਕੋਈ ਰੇਹੜੀ ਲਾ ਕੇ ਬੈਠਾ, ਉਹ ਐ ਨਹੀਂ ਹੋ ਗਿਆ ਕਿ ਘਰ ਤੋਂ ਘਰੋਂ ਰੇਹੜੀ ਚੁੱਕੀ ਤੇ ਆ ਵੀ ਆਪਾਂ ਫੂਡ ਵੇਚਣਾ ਸ਼ੁਰੂ ਕਰ ਦਿੱਤਾ। That is doesn't like this. ਤੁਸੀਂ ਉਹਨੂੰ ਰਜਿਸਟ੍ਰੇਸ਼ਨ ਲੈਣੀ ਪਏਗੀ ਤੁਹਾਨੂੰ ਸਭ ਤੋਂ ਪਹਿਲੇ, ਕਿ ਉੱਥੇ ਰਜਿਸਟਰ ਕਰਵਾਉਣਾ ਪਏਗਾ ਆਪਣਾ ਪ੍ਰੋਡਕਟ ਵੀ ਈਵਨ, ਕਿ ਤੁਸੀਂ ਇਹ ਬਿਜ਼ਨਸ ਸ਼ੁਰੂ ਕਰਨਾ ਹੈ, ਇਹ ਪ੍ਰੋਡਕਟ ਅਸੀਂ ਵੇਚਣਾ ਹੈ। ਉੱਥੇ ਪ੍ਰੋਪਰ ਸੈਂਪਲਿੰਗ ਹੁੰਦੀ ਹੈ। ਉਸ ਤੋਂ ਬਾਅਦ ਤੁਹਾਨੂੰ ਰਜਿਸਟ੍ਰੇਸ਼ਨ ਸਰਟੀਫਿਕੇਟ ਜਿਹੜਾ ਦਿੱਤਾ ਜਾਂਦਾ ਕਿ ਤੁਸੀਂ ਜਿਹੜੀ ਫੂਡ ਦਾ ਬਿਜ਼ਨਸ ਸ਼ੁਰੂ ਕਰਨਾ ਹੈ, ਜਿਹੜਾ ਤੁਸੀਂ ਫੂਡ ਸਰਵ ਕਰਨਾ ਹੈ, ਉਹ ਜਿਹੜਾ ਅਪ ਟੂ ਮਾਰਕ ਹੈ, ਮਤਲਬ ਉਹ ਸਬ ਸਟੈਂਡਰਡ ਨਹੀਂ ਹੈ, ਮਤਲਬ it is okay for consumption of the humans. ਪਰ ਤੁਸੀਂ ਦੇਖੋ ਕਿ ਅੱਜ ਹਰ ਜਗ੍ਹਾ ਤੁਸੀਂ ਦੇਖੋ ਕਿ ਕਿੱਥੇ ਰਜਿਸਟ੍ਰੇਸ਼ਨ ਹੈ, ਸਾਨੂੰ ਕੀ ਪਤਾ ਕਿ ਕਿਹੜੀ ਰੇਹੜੀ ਤੋਂ ਅਸੀਂ ਖਾ ਰਹੇ ਹਾਂ ਤੇ ਉੱਥੇ ਸਹੀ ਵੀ ਹੈਗਾ ਕਿ ਨਹੀਂ ਹੈਗਾ। ਇਸ ਕਰਕੇ ਅਸੀਂ PIL ਦੇ ਵਿੱਚ ਫਿਰ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤਾ ਸੀਗਾ ਕਿ it is a case of issue of national importance, ਠੀਕ ਹੈ, ਲੋਕਾਂ ਦੀ ਹੈਲਥ ਨਾਲ ਜੁੜਿਆ, ਤੇ ਤੁਸੀਂ ਜਿਹੜਾ ਇਹਨੂੰ ਪ੍ਰੋਪਰਲੀ ਸਾਰੇ ਕੰਸੀਡਰ ਕਰੋ ਫੈਕਟ, ਸਰਕਮਸਟੈਂਸਸ, ਤੇ ਇੱਕ ਸਪੀਕਿੰਗ ਆਰਡਰ ਪਾਸ ਕਰੋ 60 ਦਿਨਾਂ ਦੇ ਅੰਦਰ ਅੰਦਰ। ਪਰ ਉਹ 60 ਦਿਨਾਂ ਦੇ ਅੰਦਰ ਅੰਦਰ ਆਰਡਰ ਪਾਸ ਨਹੀਂ ਹੋਇਆ। ਫਿਰ ਅਸੀਂ ਇਹਨੂੰ ਕੰਟੈਂਪਟ ਵਿੱਚ ਲੈ ਕੇ ਆਏ ਕਿ ਨਹੀਂ ਜੀ, 60 ਦਿਨ ਦਾ ਟਾਈਮ ਸੀਗਾ ਤੇ ਇਹਨਾਂ ਨੇ ਆਰਡਰ ਜਿਹੜਾ ਪਾਸ ਨਹੀਂ ਕੀਤਾ ਗਿਆ, ਤੇ ਹੁਣ ਜਿਹੜਾ ਆਰਡਰ ਪਾਸ ਕੀਤਾ ਜਾਏ। ਹੁਣ ਕੰਟੈਂਪਟ ਦੇ ਡਿਊਰਿੰਗ ਉਹਨਾਂ ਨੇ ਆਰਡਰ ਜਿਹੜਾ ਸਪੀਕਿੰਗ ਆਰਡਰ ਪਾਸ ਕੀਤਾ ਗਿਆ by the Food Department Punjab. ਉਹਨਾਂ ਨੇ ਜਿਹੜਾ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਟੋਟਲ 11,657 ਸੈਂਪਲ ਜਿਹੜੇ ਪਿਛਲੇ ਸਾਲ ਲਿੱਤੇ ਗਏ ਸੀਗੇ, ਜਿਨ੍ਹਾਂ ਵਿੱਚੋਂ ਫੂਡ ਵੱਖਰੇ ਵੱਖਰੇ ਪ੍ਰੋਡਕਟਸ, ਵੱਖਰੇ ਵੱਖਰੇ ਪ੍ਰੋਡਕਟਸ, ਜਿੱਦਾਂ ਘਿਓ, ਪਨੀਰ, ਦੁੱਧ, ਦਹੀਂ, ਮਿਲਕ ਪ੍ਰੋਡਕਟ, ਸੀਰੀਅਲਸ ਹੋ ਗਏ, ਪਲਸਿਸ ਹੋ ਗਏ, ਹਨਾ, ਵੱਖ-ਵੱਖ ਜਗ੍ਹਾਵਾਂ ਤੋਂ ਉਹਨਾਂ ਨੇ ਲਿੱਤੇ।
ਫੂਡ ਦੇ? ਖਾਣ ਤੇ ਪੀਣ। ਓਕੇ, ਫੋਰ ਐਗਜ਼ਾਮਪਲ
ਮਤਲਬ ਜਿਹੜੀਆਂ ਬੇਸਿਕ ਨੀਡਸ ਨੇ, ਜਿਹੜੀਆਂ ਆਪਾਂ ਰੋਜ਼ ਆਪਾਂ ਇਨਟੇਕ ਕਰਨੇ ਆ ਖਾਣਾ, ਹਰ ਬੱਚਾ ਖਾਂਦਾ, ਹਰ ਮਾਂ ਖਾਂਦੀ, ਹਰ ਪਿਓ ਖਾਂਦਾ, ਉਹਦੇ ਵਿੱਚੋਂ 14 657 ਸੈਂਪਲ ਜਿਹੜੇ ਕਾਗਜ਼ੀ ਉਹਨਾਂ ਨੇ ਟੇਬਲ ਬਣਾ ਕੇ ਦਿੱਤਾ, ਉਹਦੇ ਵਿੱਚੋਂ 1420 ਫੂਡ ਸੈਂਪਲ ਜਿਹੜੇ ਨੇ ਉਹ ਫੇਲ ਪਾਏ ਗਏ ਕਿ ਉਹ ਕੁਆਲਿਟੀ ਜਿਹੜੇ ਚੈੱਕਸ ਨੂੰ ਅਪਰੂਵ ਨਹੀਂ ਕਰ ਪਾਏ।
11,000।
ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਦੋ ਆਰਡਰਸ ਦਾ ਜ਼ਿਕਰ ਕੀਤਾ। ਉਹਦੇ ਵਿੱਚ ਉਹਨਾਂ ਨੇ ਗੱਲ ਕੀਤੀ ਐਨਰਜੀ ਡਰਿੰਕਸ ਦੇ ਨਾਲ। ਜਿੱਦਾਂ ਤੁਸੀਂ ਦੇਖੋ ਕਿ ਪਿੱਛੇ ਜਿਹੇ ਇੱਕ ਬੜਾ ਮੁੱਦਾ ਗਰਮਾਇਆ ਸੀ ਸਟ੍ਰਾਬੇਰੀ ਕੁਇਕ ਕੈਂਡੀ ਦਾ, ਜਿਹੜਾ ਬੱਚਿਆਂ ਨੂੰ ਸਕੂਲਾਂ ਦੇ ਸਾਈਡ ਤੇ ਜਿਹੜੀ ਵੇਚੀ ਜਾਂਦੀ ਹੈ ਕਿਹਾ ਗਿਆ ਸੀਗਾ, ਤੇ ਉਹ ਚੰਡੀਗੜ੍ਹ ਨੇ ਵੀ ਬੈਨ ਕੀਤਾ ਸੀਗਾ। ਹੁਣ ਪੰਜਾਬ ਨੇ ਵੀ ਇਹਦੇ ਵਿੱਚ ਕਹਿ ਦਿੱਤਾ ਕਿ ਸਾਰੀਆਂ ਐਨਰਜੀ ਡਰਿੰਕਸ ਜਿਹੜੀਆਂ ਨੇ, ਜੇ ਪਿੰਡ ਦਾ ਇਲਾਕਾ ਹੈਗਾ ਤੇ 100 ਮੀਟਰ ਦੇ ਦਾਇਰੇ ਦੇ ਅੰਦਰ, ਜੇ ਸ਼ਹਿਰੀ ਇਲਾਕਾ ਹੈਗਾ ਤੇ 50 ਮੀਟਰ ਦੇ ਦਾਇਰੇ ਦੇ ਅੰਦਰ ਤੁਸੀਂ ਕੋਈ ਵੀ ਐਨਰਜੀ ਡਰਿੰਕ ਜਿਹੜੀ ਹੈਗੀ ਆ ਉਹ ਸੇਲ ਨਹੀਂ ਹੋਏਗੀ।
ਸਕੂਲ ਦੇ ਆਲੇ ਦੁਆਲੇ, ਸਕੂਲਸ ਦੇ ਆਲੇ ਦੁਆਲੇ ਕਿ?
ਸਕੂਲਸ ਦੇ ਆਲੇ ਦੁਆਲੇ, ਸਕੂਲ ਏਰੀਆਜ਼, ਮਤਲਬ ਤੁਸੀਂ ਐਜੂਕੇਸ਼ਨਲ ਏਰੀਆ ਕਹਿ ਸਕਦੇ ਹੋ।
ਓਕੇ।
ਸਕੂਲ ਏਰੀਆਜ਼ ਦੇ ਆਲੇ ਦੁਆਲੇ 100 ਮੀਟਰ ਤੇ 50 ਮੀਟਰ ਅਰਬਨ ਏਰੀਆ ਤੁਸੀਂ ਕੋਈ ਵੀ ਐਨਰਜੀ ਡਰਿੰਕ ਜਿਹੜੀ ਸੇਲ ਨਹੀਂ ਹੋਏਗੀ, ਨਾ ਈਵਨ ਇਨਸਾਈਡ ਦਾ ਸਕੂਲ, ਕੋਈ ਉਹਦੀ ਕੰਟੀਨ 'ਚ ਨਹੀਂ, ਕੋਈ ਟੱਕ ਸ਼ਾਪ ਤੇ ਨਹੀਂ, ਕੋਈ ਸਾਈਡ ਦੀ ਸ਼ਾਪ ਤੇ ਨਹੀਂ, ਮਤਲਬ not even by even a stranger.
ਪਰ ਵਕੀਲ ਸਾਹਿਬ, ਇਹਦੇ ਚ ਐਨਰਜੀ ਡਰਿੰਕਸ ਦੇ ਵਿੱਚ ਜਿਵੇਂ ਲਾਲ ਨੀਲੀਆਂ ਜਿਹੀਆਂ ਕਈ ਐਨਰਜੀ ਡਰਿੰਕਸ ਆਉਂਦੀਆਂ, ਹੋਰ ਵੀ ਕੈਨਸ ਦੇ ਵਿੱਚ ਕਈ ਡਿਫਰੈਂਟ ਡਿਫਰੈਂਟ ਆਉਂਦੀਆਂ, ਇਹਦੇ ਵਿੱਚ ਕੀ ਪਾਇਆ ਗਿਆ ਬੇਸਿਕਲੀ? ਇਹ ਕਿਉਂ ਬੈਨ ਕੀਤੀ ਗਈ ਹੈ ਔਰ ਇਹਦੇ ਚ ਕੀ ਕਿਹਾ ਕੀ ਗਿਆ, ਐਗਜ਼ੈਕਟਲੀ ਕੀ ਕਿਹਾ ਗਿਆ ਵੀ ਇਹਦੇ 'ਚ ਕਿਉਂ, ਕਾਰਨ ਕੀ ਹੈ, ਕੀ ਐਸਾ ਹੈ ਇਹਦੇ ਵਿੱਚ ਕਿ ਕਿਉਂ ਬੈਨ ਕੀਤਾ ਜਾ ਰਿਹਾ? ਕੀ ਇਹ ਛੋਟੇ ਬੱਚਿਆਂ ਨੂੰ ਜਾਂ ਕਿਸੇ ਤਰੀਕੇ ਦਾ ਐਸਾ ਕੈਮੀਕਲ ਹੈ, ਪ੍ਰੀਜ਼ਰਵੇਟਿਵ ਹੈ? ਕਿਉਂਕਿ ਕਈ ਵਾਰੀ ਹੁੰਦਾ ਦੋ ਤਿੰਨ ਚੀਜ਼ਾਂ ਨੇ, ਪ੍ਰੀਜ਼ਰਵੇਟਿਵ ਜਿਹੜਾ ਹੈਗਾ ਜੇ ਪਾਇਆ ਉਹ ਕਿਸ ਹੋਰ ਤਰੀਕੇ ਦੇ ਨਾਲ ਸਿਹਤ ਨੂੰ ਖਰਾਬ ਕਰਦਾ ਹੈ, ਮੇਬੀ ਉਹ ਮਤਲਬ ਪੇਟ ਖਰਾਬ ਕਰ ਸਕਦਾ ਹੈ ਜਾਂ ਤੁਹਾਨੂੰ ਐਸਿਡਿਟੀ ਕਰ ਸਕਦਾ ਹੈ, ਇਸ ਤਰ੍ਹਾਂ ਦੀ ਚੀਜ਼ਾਂ ਕਰ ਸਕਦਾ ਹੈ। ਔਰ ਜਿਹੜੇ ਕੈਮੀਕਲ ਕਿਸੇ ਤਰੀਕੇ ਦਾ ਪਾਇਆ ਗਿਆ ਉਹ ਵੈਸੇ ਹੀ ਤੁਹਾਡੇ ਜਿਹੜਾ ਅੰਦਰ ਆਂਤਾਂ ਨੂੰ ਕਿਸੇ ਚੀਜ਼ ਨੂੰ ਹਰਟ ਕਾਫੀ ਕਰ ਸਕਦਾ ਹੈ। ਖਾਸ ਤੌਰ ਤੇ ਈਵਨ ਆਪਾਂ ਪੀ ਲੈਂਦੇ ਹਾਂ, ਪਰ ਸੌਫਟ ਡਰਿੰਕਸ ਦੀ ਵੀ ਕੁਆਲਿਟੀ ਸਾਡੇ ਇੱਥੇ ਬਾਰ-ਬਾਰ ਗੱਲਾਂ ਆਉਂਦੀਆਂ ਨੇ ਕਿ ਦੇਸ਼ ਦੇ ਵਿੱਚ ਉਹੋ ਜਿਹੀ ਨਹੀਂ ਹੈਗੀ, ਚਾਹੇ ਉਹ ਕੋਈ ਵੀ ਸੌਫਟ ਡਰਿੰਕ ਦਾ, ਆਪਾਂ ਚਲੋ ਇੱਥੇ ਕਿਸੇ ਪਾਰਟਿਕੂਲਰ ਕੰਪਨੀ ਦਾ ਨਾਮ ਨਹੀਂ ਲੈਣਾ ਚਾਹਾਂਗੇ, ਪਰ ਜਿੰਨੇ ਵੀ ਠੰਡੇ ਆਪਾਂ ਪੀਂਦੇ ਹਾਂ, ਖਾਸ ਕਰਕੇ ਏਰੇਟਡ ਜਿਹੜੀਆਂ ਅਸੀਂ ਡਰਿੰਕਸ ਪੀਂਦੇ ਹਾਂ, ਪਰ ਐਨਰਜੀ ਡਰਿੰਕਸ ਦੇ ਵਿੱਚ ਖਾਸ ਤੌਰ ਤੇ ਕੀ ਚੀਜ਼ ਮੈਂਸ਼ਨ ਕੀਤੀ ਗਈ ਹੈ ਜਾਂ ਉਹਦੇ 'ਚ ਕਿਸੇ ਤਰੀਕੇ ਦੀ ਕੋਈ ਐਲਕੋਹਲਿਕ ਸਬਸਟੈਂਸ ਜਿਹੜਾ ਥੋੜਾ ਨਸ਼ਾ ਕਰਦਾ ਹੋਵੇ ਇਸ ਤਰ੍ਹਾਂ ਦਾ ਉਹ ਕੁਝ ਪਾਇਆ ਗਿਆ, ਕੀ ਐਗਜ਼ੈਕਟ ਕੀ ਹੈਗਾ, ਕੁਝ ਹੈਗਾ ਇਹਦਾ ਵੇਰਵਾ ਹੈਗਾ ਇਹਦੇ?
ਇਹਦੇ ਵਿੱਚ ਦੇਖੋ ਜੀ, ਉਹਨਾਂ ਨੇ ਐਗਜ਼ੈਕਟ ਤੇ ਕੁਝ ਨਹੀਂ ਦੱਸਿਆ, ਨਾ ਹੀ ਸਪੀਕਿੰਗ ਆਰਡਰ ਦੇ ਵਿੱਚ ਇਹਦੇ ਬਾਰੇ ਕੁਝ ਦੱਸਿਆ ਕਿ ਉਹਨਾਂ ਨੇ ਇਹਨਾਂ ਨੂੰ ਚੈੱਕ ਵੀ ਕੀਤਾ। ਉਹਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਦੱਸਿਆ ਕਿ ਸਿਰਫ energy drinks to the children ban ਹੈ, ਕਿ ਸੇਲ ਨਹੀਂ ਹੋਏਗੀ, ਤੇ ਨਾਲ ਹੀ ਐਨਰਜੀ ਡਰਿੰਕਸ ਦੀ ਸੇਲ ਬੈਨ ਕੀਤੀ ਗਈ ਹੈ ਸਕੂਲ ਕੰਟੀਨ, ਟੱਕ ਸ਼ਾਪ, ਸ਼ਾਪਸ ਤੇ ਕੋਈ ਵੀ ਐਸਟੈਬਲਿਸ਼ਮੈਂਟਸ, ਮਤਲਬ ਸਾਰਾ ਕੁਝ ਹੀ ਆ ਗਿਆ ਇਹਦੇ ਆਲੇ ਦੁਆਲੇ। ਹੁਣ ਇਹਦਾ ਜਿਹੜਾ ਮੇਨ ਕਾਰਨ ਹੁੰਦਾ, ਤੁਸੀਂ ਦੇਖੋ ਕੋਈ ਵੀ ਡਰਿੰਕ ਹੈਗੀ ਆ, ਉਹਦੇ ਬਾਹਰ ਉਹਦੇ ਇਨਗਰੀਡੀਐਂਟ ਲਿਖੇ ਹੁੰਦੇ ਨੇ। ਕਈਆਂ ਚ ਅਲਕੋਹਲ ਹੁੰਦੀ ਹੈ, ਐਨਰਜੀ ਹੈ, it means ਕਿ it will contain something bigger than this, ਕਿ ਜਿਹੜਾ ਬੱਚਿਆਂ ਵਾਸਤੇ ਕੰਜ਼ੰਪਸ਼ਨ ਵਾਸਤੇ ਜ਼ਰੂਰੀ ਨਹੀਂ ਹੈ। ਸਪੋਜ਼ ਜਿਸ ਤਰ੍ਹਾਂ ਤੁਸੀਂ ਹੁਣ ਡਾਕਟਰਸ ਵੀ ਕਹਿੰਦੇ ਨੇ ਕਿ ਤੁਸੀਂ ਇਹ ਐਨਰਜੀ ਡਰਿੰਕ ਨਹੀਂ ਲੈਣੀ।
ਮੀਨਸ ਐਗਜ਼ੈਕਟਲੀ ਜਦੋਂ ਕਈ ਵਾਰ ਤੁਸੀਂ ਲੋ ਫੀਲ ਕਰ ਰਹੇ ਹੋ ਜਾਂ ਆਮ ਤੌਰ ਤੇ ਇਦਾਂ ਦੇ ਨੀਲੇ ਪੀਲੇ ਜੇ ਜਾਂ ਹੋਰ ਤਰੀਕੇ ਦੇ ਐਨਰਜੀ ਡਰਿੰਕਸ ਲੋਕੀ ਲੈਂਦੇ ਆ ਤੇ ਆਪਣੇ ਆਪ ਨੂੰ ਇੱਕ ਕਿੱਕ ਦੇਣ ਵਾਸਤੇ ਲੈਂਦੇ ਆ। There is a kind of a kick. ਜਿਵੇਂ ਕਈ ਵਾਰੀ ਲੋਕ ਬੀਅਰ ਜਾਂ ਫਿਰ ਲਿਕਰ ਚ ਉਹ ਤਾਂ ਥੋੜੀ ਹੈਵੀ ਡੋਜ਼ ਹੋ ਜਾਂਦੀ ਹੈ, ਤੇ ਸ਼ਾਇਦ ਇਸ ਤਰੀਕੇ ਦੀ ਕੋਈ ਕਿੱਕ, ਇੱਕ ਦਾ ਇੰਸਟੈਂਟ ਕਿੱਕ ਮਿਲਦੀ ਹੋਏਗੀ ਕੋਈ ਐਨਰਜੀ ਡਰਿੰਕ ਦਾ ਜਿਹੜਾ ਉਹਨੂੰ ਨਾਮ ਦਿੱਤਾ ਗਿਆ। ਇਹ ਤਾਂ ਹੈ ਨਹੀਂ ਕਿ ਜਿਸ ਤਰ੍ਹਾਂ ਬਦਾਮ ਤੁਸੀਂ ਖਾ ਰਹੇ ਹੋ, ਆਂਵਲੇ ਖਾ ਰਹੇ ਹੋ, ਤੁਸੀਂ ਵੈਜੀਟੇਬਲਸ ਡਿਫਰੈਂਟ ਖਾ ਰਹੇ ਹੋ, ਪਨੀਰ ਖਾ ਰਹੇ ਹੋ, ਉਹਦੇ 'ਚ ਐਨਰਜੀ ਖਾ ਕੇ ਇੱਕਦਮ ਤਾਂ ਨਹੀਂ ਆ ਜਾਂਦੀ ਤੁਹਾਡੇ ਵਿੱਚ। ਉਹ ਘੱਟੋ ਘੱਟ ਉਹਦੇ ਜਿਹੜੇ ਐਲੀਮੈਂਟਸ ਨੇ ਤੁਹਾਨੂੰ ਸਿਹਤ ਪ੍ਰੋਵਾਈਡ ਕਰਦੇ ਆ, ਜਾਂ ਜੇ ਕੋਈ ਕਮੀ ਤੁਹਾਡੇ 'ਚ ਆਇਰਨ ਦੀ ਕਮੀ ਹੈ ਜਾਂ ਕੈਲਸ਼ੀਅਮ ਦੀ ਕਮੀ ਹੈ, ਉਹ ਸਾਰੀਆਂ ਕਮੀਆਂ ਕੰਪਲੀਟ ਜੇ ਕਰੇਗਾ ਤੇ ਉਹ ਟਾਈਮ ਲੱਗਦਾ ਉਹਨੂੰ। ਮਤਲਬ 2-4 ਮਹੀਨੇ ਤੁਸੀਂ ਖਾਓਗੇ, ਬਦਾਮ ਖਾਓਗੇ, ਕੋਈ ਕਾਜੂ ਖਾਓਗੇ ਕਿਸੇ ਪਾਰਟਿਕੂਲਰ ਚੀਜ਼ ਲਈ, ਕੋਈ ਪਾਰਟਿਕੂਲਰ ਤਰੀਕੇ ਦਾ ਫੂਡ, ਪਨੀਰ ਖਾਓਗੇ, ਤੇ 5-4 ਮਹੀਨੇ ਦੇ ਬਾਅਦ ਉਹਦੇ ਜਿਹੜੇ ਤੁਹਾਨੂੰ ਰਿਜ਼ਲਟਸ ਆਣੇ ਸ਼ੁਰੂ ਹੋ ਜਾਣਗੇ। 2 ਮਿੰਟ ਦੇ ਵਿੱਚ ਕਿਕ ਸਟਾਰਟ ਤਾਂ ਨਹੀਂ ਮਿਲ ਜਾਂਦਾ ਨਾ। Maybe that is the cause.
ਦੇਖੋ, ਕਿੱਕ ਮਿਲੇ ਭਾਵੇਂ ਨਾ ਮਿਲੇ, ਪਰ ਮੈਨੂੰ ਤਾਂ ਇਹ ਲੱਗਦਾ 90% ਤੇ ਆਪਾਂ ਦੇਖੋ ਦੇਖੀ ਪੀਂਦੇ ਆ। ਠੀਕ ਹੈ ਨਾ? ਇੱਕ ਬੱਚਾ ਕਹਿੰਦੇ ਹਾਂ ਵੀ ਠੀਕ ਹੈ, ਬੱਚਿਆਂ ਨੂੰ ਇੰਨਾ ਮਾਸੂਮ ਹੁੰਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ whether it is injurious or good for health. ਉਹ ਜਿਹੜੇ ਨੇ ਇੱਕ ਤੇ ਸ਼ੌਂਕ ਦੇ ਵਿੱਚ ਕਿ we are drinking some high drinks, different drinks and all the things, ਪਰ ਫੈਸ਼ਨ ਬਣ ਗਿਆ।
Different drinks, fashion ਬਣ ਗਿਆ ਥੋੜਾ।
ਇਸ ਕਰਕੇ ਪ੍ਰਸ਼ਾਸਨ ਨੂੰ ਤੇ ਵੱਡਿਆਂ ਨੂੰ ਇਹ ਪਤਾ ਹੁੰਦਾ ਕਿ ਕਿਹੜੀ ਡਰਿੰਕ ਬੱਚਿਆਂ ਵਾਸਤੇ ਸਹੀ ਹੈ, ਕਿਹੜੀ ਡਰਿੰਕ ਬੱਚਿਆਂ ਵਾਸਤੇ ਨਹੀਂ ਸਹੀ ਹੈ। ਉਹਨਾਂ ਦਾ ਕੰਮ ਇਹ ਹੁੰਦਾ ਕਿ ਉਹਨਾਂ ਨੇ ਪ੍ਰੋਪਰ ਅਵੇਅਰਨੈਸ ਪ੍ਰੋਗਰਾਮ ਚਲਾਉਣੇ ਨੇ, ਸਰਟੀਫਿਕੇਸ਼ਨਸ ਦੇਣੀਆਂ ਨੇ, ਇੰਸਪੈਕਸ਼ਨਸ ਕਰਨੀਆਂ ਨੇ, ਅਵੇਅਰਨੈਸ ਕਰਨੀ ਹੈ ਤੇ ਲੋਕਾਂ ਨੂੰ ਜਿਹੜਾ ਜਿਹੜਾ ਦੱਸਣਾ ਕਿ ਕਿਹੜੀ ਤੁਹਾਡੀ ਐਨਰਜੀ ਡਰਿੰਕ ਕਿਹੜੀ ਠੀਕ ਹੈ, ਕਿਹੜੀ ਨਹੀਂ ਠੀਕ ਹੈ। ਇਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਜਿਹੜਾ ਇਹਨੂੰ ਬੈਨ ਕੀਤਾ ਗਿਆ ਕਿ ਜਿਹੜਾ ਹੈਗਾ ਕਿ ਪ੍ਰੋਪਰ ਬੈਨ ਇਨੀਸ਼ੀਏਟ ਹੋਣਾ ਚਾਹੀਦਾ।
ਜੀ
ਭਾਵੇਂ ਠੀਕ ਹੈ ਪੇਪਰਸ ਦੇ ਵਿੱਚ ਤਾਂ ਬੈਨ ਹੈਗਾ, ਹੁਣ ਇਹਨੂੰ ਓਰੀਜਨਲ ਜਿਹੜਾ ਬੈਨ ਕੀਤਾ ਜਾਂਦਾ ਨਹੀਂ ਕੀਤਾ ਜਾਂਦਾ, ਬਟ the thing is ਤੁਸੀਂ ਇਹ ਦੇਖੋ ਕਿ ਇਹ ਜਿਹੜੇ ਐਨਰਜੀ ਡਰਿੰਕਸ ਹੁੰਦੇ ਨੇ, ਇਹ ਕਾਫੀ ਹੱਦ ਤੱਕ ਹਾਨੀਕਾਰਕ ਵੀ ਹੁੰਦੇ ਨੇ, ਕਿਉਂਕਿ ਸਾਨੂੰ ਇਹਨਾਂ ਦੇ ਇੰਗਰੀਡੀਐਂਟਸ ਦਾ ਨਹੀਂ ਪਤਾ। ਬੱਚਿਆਂ ਨੂੰ ਕੀ ਸਮਝ ਹੈ ਇਹਦੇ ਚ ਕੀ ਅਲਕੋਹਲ ਕੀ ਹੁੰਦੀ, ਬੱਚਿਆਂ ਨੂੰ ਪਤਾ ਹੀ ਨਹੀਂ ਹੋਣਾ।
ਜੀ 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 ਬਿਲਕੁਲ।
ਠੀਕ ਹੈ ਨਾ? ਤੁਸੀਂ ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ ਦੇ ਕਲਾਸ ਦੇ ਬੱਚੇ ਨੂੰ ਪੁੱਛ ਲਓ, ਉਹਨੂੰ ਇਹ ਪਤਾ ਹੋਏਗਾ ਸ਼ਰਾਬ ਕੀ ਹੁੰਦੀ, ਪਰ ਉਹਨੂੰ ਅਲਕੋਹਲ ਦਾ ਨਹੀਂ ਪਤਾ ਹੋਊਗਾ ਕਿ ਅਲਕੋਹਲ ਕੀ ਹੁੰਦੀ ਹੈ। ਤੋ ਇਸ ਕਰਕੇ ਜਿਹੜੀਆਂ ਇਹ ਜਿਹੜੇ ਮੱਦੇਨਜ਼ਰ ਰੱਖ ਕੇ ਇਹ ਜਿਹੜੇ ਆਪਾਂ ਇਨੀਸ਼ੀਏਟਿਵ ਲਿੱਤਾ ਸੀਗਾ ਕਿ ਨਹੀਂ, ਇਹ ਜਿਹੜਾ ਚੀਜ਼ ਹੋਣੀ ਚਾਹੀਦੀ ਹੈ, ਜਿਹੜੀ ਬੈਨ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ, ਕਿਉਂਕਿ ਹਾਨੀਕਾਰਕ ਨੇ। ਦੂਜਾ, ਇਹਨਾਂ ਦੇ ਵਿੱਚ ਇਹਨਾਂ ਨੇ ਇੱਕ 12/6 ਦਾ ਹੁਕਮ ਦਾ ਵੀ ਜ਼ਿਕਰ ਕੀਤਾ, ਜਿਹਦੇ ਵਿੱਚ ਹਾਈ ਰਿਸਕ ਬਿਜ਼ਨਸ ਐਸਟੈਬਲਿਸ਼ਮੈਂਟਸ, ਕਿਸ ਤਰ੍ਹਾਂ ਦਾ ਫੂਡ ਬਣ ਰਿਹਾ,
ਗ੍ਰੇਵੀ ਕਿੰਨੇ ਮਹੀਨੇ ਪੁਰਾਣੀ ਹੈ ਕਿ 10 ਦਿਨ ਪੁਰਾਣੀ ਹੈ ਕਿ ਕੀ ਹੈ, ਵਟਐਵਰ it is.
ਵਾਟ ਐਵਰ ਦਾ ਥਿੰਗਸ। ਹਾਂਜੀ, ਸਾਨੂੰ ਉਹਦਾ ਇੰਗਰੀਡੀਐਂਟ ਨਹੀਂ ਪਤਾ ਕਿ ਹਾਂ ਵੀ whether it is safe to consume or not, ਹੈ ਨਾ?
ਹਾਂ
ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਸਖਤ ਆਰਡਰ ਪਾਸ ਕੀਤਾ ਕਿ ਜਿਹੜੀਆਂ 12/6 ਤੋਂ ਬਾਅਦ ਜਿਹੜੀਆਂ ਪੀਰੀਓਡਿਕਲੀ ਇੰਸਪੈਕਸ਼ਨਸ ਜਿਹੜੀਆਂ ਨੇ ਕੀਤੀਆਂ ਜਾਣਗੀਆਂ ਬਾਈ ਦਾ ਕੰਸਰਨ ਡਿਪਾਰਟਮੈਂਟ, ਤੇ ਉਹ ਜਿਹੜਾ ਹੈਗਾ ਜਿਹੜਾ ਐਪਰੋਪ੍ਰੀਏਟ ਐਕਸ਼ਨ ਜਿਹੜਾ ਐਸ ਪਰ ਦਾ ਲਾਅ ਜਿਹੜਾ ਉਹ ਵੀ ਇਨੀਸ਼ੀਏਟ ਕੀਤਾ ਜਾਏਗਾ ਜੇ ਇਹਦਾ, ਕਿਉਂਕਿ ਇਹ ਜਿਹੜਾ ਸਾਡਾ ਇਕੱਲਾ ਫੂਡ ਸੇਫਟੀ ਐਕਟ ਦੇ ਅੰਦਰ ਹੀ ਅਫੈਂਸ ਨਹੀਂ ਹੈਗਾ, ਕਿਉਂਕਿ ਇਹ BNS ਦੇ ਅੰਦਰ ਵੀ ਆਉਂਦਾ।
ਜੀ, ਹੈ
BNS ਸਾਡਾ ਜਨਰਲ ਕ੍ਰਿਮੀਨਲ ਲਾਅ ਹੈ, ਜਿਹਨੂੰ IPC ਕਿਹਾ ਜਾਂਦਾ ਸੀਗਾ ਪਹਿਲੇ। ਉਹਦੀ ਵੀ ਦਫਾ ਦੇ ਜਿਹੜੀ ਹੈ 72 73 ਹੈਗੀ ਆ I think, ਕਿ ਉਹਦੇ ਵਿੱਚ ਵੀ ਉਹਦੇ 'ਚ ਲਿਖਿਆ ਹੈ ਕਿ ਜੇ ਕੋਈ ਬੰਦਾ ਨੌਕਸ਼ੀਅਸ ਜਿਹੜੀ ਆਪਾਂ ਕੰਜ਼ਿਊਮ ਨਹੀਂ ਕਰ ਸਕਦੇ, ਠੀਕ ਹੈ ਨਾ? ਉਹ ਜੇ ਕੋਈ ਫੂਡ ਜਾਂ ਕੋਈ ਡਰਿੰਕ, ਉਹ ਜਨਰਲ ਲਾਅ ਹੈ ਕਿ ਜੇ ਆਪਾਂ ਕੋਈ ਅਨਹਾਈਜੀਨਿਕ, ਸਬ ਸਟੈਂਡਰਡ, ਜਿਹੜਾ ਅੱਛਾ ਨਹੀਂ ਹੈਗਾ ਉਹਨੂੰ ਕੰਜ਼ਿਊਮ ਕਰਨ ਵਾਸਤੇ, ਜੇ ਆਪਾਂ ਕੋਈ ਇਹੋ ਜਿਹਾ ਫੂਡ ਡਰਿੰਕ ਵੇਚਨੇ ਆ, ਉਹ ਵੀ ਇੱਕ ਕੋਗਨੀਜ਼ੇਬਲ ਆਫੈਂਸ ਆ। ਉਹਦੇ 'ਚ BNS ਦੇ ਅੰਦਰ ਵੀ ਆਏਗਾ, ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੇ ਅੰਦਰ ਵੀ ਆਏਗਾ, ਤੁਸੀਂ ਇਹ ਦੇਖੋ ਕਿ ਫੂਡ ਸੇਫਟੀ ਐਕਟ ਦੇ ਅੰਦਰ ਵੀ ਆਏਗਾ। ਇੰਨੇ ਲਾਜ਼ ਹੈਗੇ ਨੇ ਸਾਡੇ ਕੋਲ, ਇੰਨੇ ਸਟ੍ਰਕਚਰਸ ਹੈਗੇ ਨੇ।
ਬਾਈ ਦੀ ਵੇ, ਜੇ ਕਿਸੇ ਨੇ ਇਦਾਂ ਦਾ ਕੁਝ ਕੀਤਾ, ਮੀਨਸ ਕਿ ਐਸਾ ਕੋਈ ਫੜਿਆ ਗਿਆ ਐਸਾ ਜਿਹਨੇ ਕੁਝ ਅਡਲਟਰੇਟਡ ਜਾਂ ਇਸ ਤਰੀਕੇ ਦਾ ਡਰਿੰਕਸ ਵੇਚੇ ਜਾਂ ਇਸ ਤਰ੍ਹਾਂ ਦਾ ਕੁਝ ਕੀਤਾ, ਬਾਈ ਦੀ ਵੇ ਉਹ ਕਿਸੇ ਤਰੀਕੇ ਨਾਲ ਨੈਟ ਵਿੱਚ ਆ ਜਾਂਦਾ ਹੈ, ਉਹਦੇ ਬਾਅਦ ਉਸ ਤੇ ਸਾਰੇ ਜਿਹੜੇ ਤੁਸੀਂ ਦੱਸ ਰਹੇ ਹੋ, ਕਿਉਂਕਿ ਤੁਸੀਂ ਕ੍ਰਿਮੀਨਲ ਲਾਅ ਦੀ ਵੀ ਗੱਲ ਕੀਤੀ ਹੈ, ਤੁਸੀਂ ਕੰਜ਼ਿਊਮਰ ਲਾਅ ਦੀ ਵੀ ਗੱਲ ਕੀਤੀ ਹੈ, ਸਾਰੇ ਦੇ ਸਾਰੇ ਹੀ ਇਸ ਤੇ ਐਪਲੀਕੇਬਲ ਹੋਣਗੇ?
ਹਾਂਜੀ, ਕੰਜ਼ਿਊਮਰ ਸਿਵਲ ਲਾਅ ਆਪਣਾ ਐਪਲੀਕੇਬਲ ਹੋਏਗਾ ਜੀ, ਕ੍ਰਿਮੀਨਲ ਲਾਅ ਆਪਣਾ ਐਪਲੀਕੇਬਲ ਹੋਏਗਾ, ਕਿਉਂਕਿ ਜਿਹਦੇ 'ਚ ਹਾਇਰ ਸਜ਼ਾ, ਕਿਉਂਕਿ ਜਿਹੜਾ ਜਦੋਂ ਇਹੋ ਜਿਹੀ ਸਿਚੁਏਸ਼ਨ ਆਉਂਦੀ ਹੈ ਕਿ ਜਦੋਂ ਇੱਕ ਚੀਜ਼ ਆਫੈਂਸ ਬਣ ਜਾਂਦੀ ਹੈ ਡਿਫਰੈਂਟ ਡਿਫਰੈਂਟ ਲਾਜ਼ ਦੇ ਅੰਦਰ, ਤੇ ਫਿਰ ਆਪਾਂ ਦੇਖਦੇ ਹਾਂ ਕਿ ਜ਼ਿਆਦਾ ਪਨਿਸ਼ਮੈਂਟ ਕਿਹਦੇ 'ਚ ਹੈ। ਹੁਣ ਫੂਡ ਸੇਫਟੀ ਐਕਟ ਦੇ ਵਿੱਚ ਜ਼ਿਆਦਾ ਪਨਿਸ਼ਮੈਂਟ ਹੈ, ਉਹਦੇ 'ਚ ਤੇ ਅਪ ਟੂ 10-10 ਲੱਖ ਰੁਪਏ ਜੁਰਮਾਨਾ ਹੈ ਡੈਥ ਕੇਸ ਦੇ ਵਿੱਚ, ਕਿ ਜੇ ਕਿਸੇ ਬੰਦੇ ਦੇ momos ਖਾ ਕੇ ਕੋਈ ਬੰਦਾ ਮਰ ਗਿਆ ਤੇ ਕੱਲ ਨੂੰ ਸਾਬਤ ਹੋ ਗਿਆ ਕਿ ਉਹ ਜਿਹੜਾ ਫੂਡ ਸੀਗਾ ਸਬ ਸਟੈਂਡਰਡ ਸੀ, ਅਨਹਾਈਜੀਨ ਸੀਗਾ, ਤੇ ਉਹਨੂੰ 10 ਲੱਖ ਤੱਕ ਦਾ ਮੁਆਵਜ਼ੇ ਦਾ ਸਜ਼ਾ ਹੋ ਸਕਦੀ ਹੈ ਮੌਕੇ ਦੇ ਉੱਤੇ। ਤੁਸੀਂ ਇਹ ਦੇਖੋ, ਉਹ ਉਲਟਾ BNS ਜਿਹੜਾ ਹੈਗਾ, that is a criminal prosecution. ਉਹ ਤੁਸੀਂ ਦੇਖੋ ਕਿ ਕ੍ਰਿਮੀਨਲ ਲਾਅ ਦੇ ਅੰਦਰ, ਉਹ ਸਾਡੇ ਕ੍ਰਿਮੀਨਲ ਲਾਅ ਹੈ, ਮਤਲਬ ਇੱਕ ਸਿਵਲ ਲਾਅ, ਕ੍ਰਿਮੀਨਲ ਲਾਅ, ਤੁਸੀਂ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੇ ਅੰਦਰ ਵੀ ਜਾ ਸਕਦੇ ਹੋ। ਤੇ ਆਲ ਦਾ ਥਿੰਗਸ ਜਿਹੜੀਆਂ ਹੈਗੀਆਂ ਨੇ, ਇਹਦੇ 'ਚ ਆਪਾਂ ਸਾਰਿਆਂ ਨੂੰ ਕਲੱਬ ਕਰਕੇ, ਲੋਕਾਂ ਨੂੰ ਇਹ ਜਾਣਕਾਰੀ ਨਹੀਂ ਹੈਗੀ, ਇਸ ਕਰਕੇ ਲੋਕੀ ਕਦੀ ਕਦੀ ਪਰਵਾਹ ਵੀ ਨਹੀਂ ਕਰਦੇ। ਉਹ ਕਹਿੰਦੇ ਚੱਲ ਯਾਰ, ਖਵਾਣਾ ਹੀ ਹੈ, ਅਸੀਂ ਘਰ ਦਾ ਹੀ ਬਣਾ ਕੇ ਖਵਾ ਰਹੇ ਹਾਂ। ਪਰ ਕਦੀ ਖੁਦਾ ਨਾ ਖਾਸਤਾ ਕਿਹਨੂੰ ਦਿੱਕਤ ਕਿੱਥੇ ਆ ਜਾਣੀ ਹੈ, ਸਾਨੂੰ ਨਹੀਂ ਪਤਾ। ਕਈ ਵਾਰੀ ਬੰਦਿਆਂ ਨੂੰ ਆਪਣਿਆਂ ਨੂੰ ਇਹੋ ਜਿਹੀ ਇਲਨੈਸ ਹੁੰਦੀ ਹੈ ਕਿ ਉਹ ਉਹਨਾਂ ਦੇ ਖਾਣੇ ਦੇ ਨਾਲ ਐਕਸਲਰੇਟ ਹੋ ਜਾਂਦੀ ਹੈ। ਕਈ ਵਾਰੀ ਖਾਣਾ ਵੀ ਸਹੀ ਹੁੰਦਾ ਹੈ, ਪਰ ਹਾਂਜੀ, ਕੋਈ ਕੰਪਲਿਕੇਸ਼ਨ ਹੋ ਜਾਂਦੀ, ਕਿਸੇ ਵੱਲੋਂ ਹੋ ਜਾਂਦੀ। ਪਰ ਹਰ ਬੰਦੇ ਨੇ ਇੱਥੇ ਮੁੱਦਾ ਜਿਹੜਾ ਮੇਨ ਇਹਦੇ 'ਚ ਇਹ ਹੈਗਾ ਕਿ ਲਾਇਸੈਂਸ ਹੋਣਾ ਤੇ ਰਜਿਸਟ੍ਰੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਇਹਨੂੰ ਇੰਪਲੀਮੈਂਟੇਸ਼ਨ ਕਰਾਉਣਾ ਬਹੁਤ ਜ਼ਰੂਰੀ ਹੈ ਤਾਂ ਕਿ ਇੱਕ ਬੰਦੇ ਦੀ ਆਪਾਂ ਰਿਸਪੌਂਸਿਬਿਲਿਟੀ, ਅਕਾਊਂਟੇਬਿਲਿਟੀ ਆਪਾਂ ਫਿਕਸ ਕਰ ਸਕੀਏ। ਸਾਡਾ ਸਿਰਫ ਇੰਨਾ ਹੀ ਮੁੱਦਾ ਹੈ।
ਪਰ ਵਕੀਲ ਸਾਹਿਬ, ਗੱਲ ਫਿਰ ਉੱਥੇ ਘੁੰਮ ਕੇ ਫਿਰ ਆ ਜਾਂਦੀ ਹੈ। ਸਪੀਕਿੰਗ ਆਰਡਰ ਵੀ ਪਾਸ ਹੋ ਜਾਂਦੇ ਹੈ, ਕੋਰਟਾਂ ਵੀ ਆਪਣੀ ਗੱਲ ਕਰ ਦਿੰਦੀਆਂ, ਤੁਹਾਡੇ ਵਰਗੇ ਸੁਹਿਰਦ ਵਕੀਲ ਜਾਂ ਜਿਹੜੇ ਸੁਹਿਰਦ ਲੋਕ ਨੇ, ਉਹ ਵੀ ਆਪਣੇ ਤਰੀਕੇ ਦੇ ਨਾਲ ਚੀਜ਼ਾਂ ਨੂੰ ਪੁੱਟ ਅਪ ਕਰਦੇ ਰਹਿੰਦੇ। ਐਗਜ਼ੀਕਿਊਸ਼ਨ ਦੀ ਫਿਰ ਗੱਲ ਆ ਜਾਂਦੀ ਹੈ ਕਿ ਇਹਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਕੰਟੈਂਪਟ ਆਫ ਕੋਰਟ ਅਸੀਂ ਪਾਈ ਸੀਗੀ ਕਿ ਇੰਨੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਹੈ, ਇਹਦੇ ਤੇ ਕੋਈ ਉਹ ਨਹੀਂ ਹੁਣ ਜੇ ਐਗਜ਼ੀਕਿਊਸ਼ਨ ਨਹੀਂ ਹੁੰਦੀ, ਕਿ ਫਿਰ ਵੀ ਕੋਰਟਾਂ ਜਾਂ ਮਤਲਬ ਕਾਨੂੰਨ ਜਿਹੜਾ ਹੈਗਾ ਹੈ, ਇਹਦੇ ਤੇ ਦੁਬਾਰਾ ਤੋਂ ਉਹਨਾਂ ਦੇ ਕੰਨਾਂ ਚੋਂ ਕੱਢ ਸਕਦਾ ਹੈ ਕਿ ਤੁਸੀਂ ਪ੍ਰਸ਼ਾਸਨ ਨੂੰ ਕਿ ਇਹਨੂੰ ਹਰ ਹਾਲ ਦੇ ਵਿੱਚ ਲਾਗੂ ਕਰਵਾਓ, because it is directly in proportion to health of people?
ਬਹੁਤ ਵਧੀਆ ਸਵਾਲ ਮੈਡਮ ਤੁਸੀਂ ਪੁੱਛਿਆ। ਇੰਨਾ ਵਧੀਆ ਸਵਾਲ ਮੈਨੂੰ ਨਹੀਂ ਲੱਗਦਾ ਕਿ ਕੋਈ ਪੁੱਛ ਸਕਦਾ। ਹੁਣ ਗੱਲ ਆ ਗਈ ਕਿ ਕੋਰਟ ਨੇ ਵੀ ਕਹਿ ਦਿੱਤਾ, ਡਿਪਾਰਟਮੈਂਟ ਨੇ ਵੀ ਕਹਿ ਦਿੱਤਾ, ਸਭ ਨੇ ਕਹਿ ਦਿੱਤਾ, ਆਰਡਰ ਵੀ ਪਾਸ ਹੋ ਗਏ ਬਾਈ ਦਾ ਅਥਾਰਟੀਜ਼ ਕਿ ਤੁਸੀਂ ਇਹ ਕੰਮ ਨੂੰ ਇੰਜ ਕਰਨਾ ਹੈ। ਹੁਣ ਅੱਗੇ ਜੇ ਉਹ ਐਗਜ਼ੀਕਿਊਟ ਨਹੀਂ ਹੋ ਪਾਉਂਦਾ ਤੇ then what are the remedies? ਮੈਂ ਤੁਹਾਡੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਮੋਸਟਲੀ ਪਬਲਿਕ ਸਰਵੈਂਟਸ ਜਿਹੜੇ ਹੈਗੇ ਨੇ, ਗਵਰਨਮੈਂਟ ਜੌਬਸ ਹੈ, ਜਿਨ੍ਹਾਂ ਦੀ ਆਪਣੀ ਆਪਣੀ ਡਿਊਟੀ ਹੈ, ਉਹਨਾਂ ਦੀ ਇੱਕ ਡਿਊਟੀ ਫਿਕਸ ਕੀਤੀ ਜਾਂਦੀ ਹੈ। ਸਪੋਜ਼ ਮੈਂ ਕਿਸੇ ਨੂੰ ਇਤਲਾਹ ਦਿੱਤੀ, ਇਨਫੋਰਮੇਸ਼ਨ ਦਿੱਤੀ ਕਿ ਇਹ ਇੱਕ ਇਹ ਬੇਕਰੀ ਹੈ, ਇੱਥੇ ਜਿਹੜਾ ਅਨਹਾਈਜੀਨਿਕ ਫੂਡ ਜਿਹੜਾ ਮਿਲ ਰਿਹਾ। ਸਪੋਜ਼ ਉਹ ਜਿਹੜਾ ਪਬਲਿਕ ਆਫੀਸਰ ਹੈ ਮੌਕੇ ਦਾ, ਉਹ ਉਹਨੂੰ ਇੰਨਾ ਸੀਰੀਅਸਲੀ ਨਹੀਂ ਲੈਂਦਾ। ਅਗਲੇ ਹੀ ਦਿਨ ਕਿਸੇ ਨੇ ਉੱਥੋਂ ਕੇਕ ਲਿੱਤਾ, ਖਾਧਾ, ਮਰ ਗਿਆ। ਹੁਣ ਜਾਂ ਬਿਮਾਰ ਹੋ ਗਿਆ, ਵਟ ਐਵਰ ਦਾ ਥਿੰਗਸ। ਹੁਣ ਆਪਾਂ ਇਹ ਸੋਚਦੇ ਹਾਂ, ਜੇ ਮੈਂ ਪਬਲਿਕ ਆਫੀਸਰ ਦੀ ਥਾਂ ਹੋ ਕੇ ਸੋਚਾਂ ਤੇ ਮੈਂ ਸੋਚਾਂਗਾ, ਠੀਕ ਹੈ ਯਾਰ, ਮੇਰੀ ਤਾਂ ਨੌਕਰੀ ਹੈ, ਠੀਕ ਹੈ, ਮੈਂ ਕੀਤਾ ਨਹੀਂ ਕੀਤਾ, ਮੈਨੂੰ ਕੀ ਹੋ ਚੱਲਿਆ ਹੈ ਨਾ? ਹੁਣ ਜਿਹੜਾ ਉਹ ਬੰਦਾ ਜਿਹਨੂੰ ਇੰਜਰੀ ਹੋਈ ਜਾਂ ਜਿਹੜਾ ਬੰਦਾ ਮਰਿਆ, ਜਿਹਨੂੰ ਵਿਕਟਿਮ ਬਣ ਗਿਆ, ਉਹ ਤੇ ਆਪਣੀਆਂ ਰੈਮੇਡੀਜ਼ ਲਏਗਾ, ਜੋ ਮੈਂ ਪਹਿਲੇ ਦੱਸਿਆ। ਹੁਣ ਪਬਲਿਕ ਸਰਵੈਂਟ ਦੇ ਖਿਲਾਫ ਕੀ ਕੀ ਰੈਮੇਡੀਜ਼ ਨੇ, ਕੀ ਕੀ ਲਾਜ਼ ਨੇ? ਇਹ ਬਿਲਕੁਲ ਤੁਸੀਂ ਭੁੱਲ ਜਾਓ ਕਿ ਤੁਹਾਡੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਸਕਦੀ। ਜਿਹੜਾ ਪਬਲਿਕ ਸਰਵੈਂਟ ਹੈ, ਉਹਦਾ ਇੱਕ ਸੋਵਰਨ ਫੰਕਸ਼ਨ ਹੈ, ਉਹ ਇੱਕ ਉਹਨੂੰ ਸਟੇਟ ਕਿਹਾ ਜਾਂਦਾ। ਸਟੇਟ ਕੱਲੀ ਪੰਜਾਬ ਹੀ ਨਹੀਂ ਹੈਗੀ, ਪੰਜਾਬ ਦੀ ਹਰ ਇੱਕ ਅਥਾਰਟੀ ਵੀ ਸਟੇਟ ਦੀ ਡੈਫੀਨੇਸ਼ਨ ਦੇ ਵਿੱਚ ਆਉਂਦੀ ਹੈ। He is acting on behalf of state, ਕਿਉਂਕਿ ਹੁਣ ਸਟੇਟ ਹੈ, ਹੁਣ ਪ੍ਰਧਾਨ ਮੰਤਰੀ ਆ ਕੇ ਥੋੜ੍ਹੇ ਨਾ ਉਹ ਆ ਕੇ ਇੱਥੇ ਕਹਿਣਗੇ ਕਿ ਹਾਂ ਵੀ ਤੁਸੀਂ ਇਹ ਕਰੋ। ਉਹਨਾਂ ਨੇ ਅੱਗੇ ਆਪਣੇ ਅਫਸਰ ਰੱਖੇ ਨੇ। ਹੁਣ ਜੇ ਉਹ ਅਫਸਰ ਕੋਈ ਕੁਤਾਹੀ ਕਰਦਾ, ਇਹਦਾ ਮਤਲਬ ਹੈ ਸਰਕਾਰ ਕੁਤਾਹੀ ਕਰ ਰਹੀ ਹੈ। ਹੁਣ ਕੀ ਹੋਏਗਾ? ਹੁਣ ਜੇ ਕੋਈ ਵੀ ਸਰਕਾਰੀ ਅਫਸਰ, ਕੋਈ ਵੀ ਲਾਅ ਦੀ ਕੋਈ ਡਾਇਰੈਕਸ਼ਨ ਹੋ ਗਈ, ਜਿਸ ਤਰ੍ਹਾਂ ਇਹਦੇ ਚ ਆਰਡਰ ਪਾਸ ਹੋ ਗਿਆ, ਜੇ ਉਹਨੂੰ ਨਹੀਂ ਮੰਨੇਗਾ, ਇਹ ਵੀ ਇੱਕ ਤਰ੍ਹਾਂ ਦਾ ਬੀਐਨਐਸ ਆਫੈਂਸ ਹੈ। ਦਫਾ 198 ਹੈਗੀ ਹੈ, ਉਹ ਇਹ ਕਹਿੰਦੀ ਹੈ ਕਿ ਜਦੋਂ ਤੁਹਾਨੂੰ ਇੱਕ ਲਾਅ ਕੋਈ ਡਾਇਰੈਕਸ਼ਨ ਦਿੰਦਾ ਹੈ ਕਿ ਤੁਸੀਂ ਇਸ ਤਰੀਕੇ ਨਾਲ ਕੰਡਕਟ ਕਰਨਾ ਹੈ, but you have not done it, ਤੁਹਾਨੂੰ ਇਤਲਾਹ ਮਿਲੀ ਬੇਕਰੀ ਤੇ ਇਹ ਮਾਲ ਮਿਲ ਰਿਹਾ, ਤੁਸੀਂ ਇਮੀਡੀਏਟਲੀ ਰੇਡ ਨਹੀਂ ਕੀਤਾ, ਆਫੈਂਸ ਕੰਪਲੀਟ ਹੋ ਗਿਆ। ਭਾਵੇਂ ਇਹ ਨਾਨ ਕੋਗਨੀਜ਼ੇਬਲ ਆਫੈਂਸ ਹੈ, ਭਾਵੇਂ ਪੁਲਿਸ ਇਹਦੇ 'ਚ ਪਰਚਾ ਸਿੱਧਾ ਤੌਰ ਤੇ ਨਹੀਂ ਕਰ ਸਕਦੀ, ਪਰ ਨਾਨ ਕੋਗਨੀਜ਼ੇਬਲ ਆਫੈਂਸ ਨੂੰ ਵੀ ਮੈਂ ਕਹਿੰਦਾ ਇੰਨਾ ਲੀਨੀਐਂਟਲੀ ਨਾ ਲਿੱਤਾ ਜਾਵੇ, ਕਿਉਂਕਿ offence is a offence. Cognizable, non cognizable ਹੋਣਾ ਉਹ ਇੱਕ ਸਿਰਫ ਇੱਕ ਪ੍ਰੋਸੀਜਰ ਹੈ ਕਿ ਠੀਕ ਹੈ, ਉਹ ਹੀਨਸ ਕ੍ਰਾਈਮ ਹੋਵੇ ਤੇ ਕੋਗਨੀਜ਼ੇਬਲ ਕਿਹਾ ਜਾਂਦਾ ਕਿ ਪੁਲਿਸ ਨੂੰ ਕੋਈ ਉਹਦੇ 'ਚ ਰੁਕਾਵਟ ਨਾ ਆਵੇ ਕਿ ਫਟਾਫਟ ਉਹ ਬੰਦੇ ਨੂੰ ਫੜ ਲੈਣ, ਕਾਰਵਾਈ ਕਰਨ। ਨਾਨ ਕੋਗਨੀਜ਼ੇਬਲ ਦਾ ਸਿਰਫ ਇੰਨਾ ਹੁੰਦਾ ਕਿ ਮੈਜਿਸਟ੍ਰੇਟ ਕੋਲੋਂ ਆਰਡਰ ਲੈਣਾ, otherwise offence is an offence. ਉਹਦੇ 'ਚ ਕੀ ਹੈ ਕਿ 198 ਦੇ ਤਹਿਤ ਜਿਹੜੀ ਹੈ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ ਕਿ ਤੁਸੀਂ ਜਿਹੜਾ ਐਕਟ ਪ੍ਰੋਪਰ ਕੰਡਕਟ ਕਿਉਂ ਨਹੀਂ ਕੀਤਾ, ਪਹਿਲੀ ਗੱਲ। ਦੂਜੀ ਜਿਹੜੀ ਇਹਦੇ ਵਿੱਚ ਗੱਲ ਆ ਜਾਂਦੀ ਹੈ ਕਿ ਤੁਸੀਂ ਜਿਹੜਾ ਹੈਗਾ ਨਾਨ ਕੋਗਨੀਜ਼ੇਬਲ ਆਫੈਂਸ ਹੈ। ਹੁਣ ਜਿੱਦਾਂ ਕੋਈ ਪਬਲਿਕ ਸਰਵੈਂਟ ਨੇ ਆਰਡਰ ਪਾਸ ਕਰ ਦਿੱਤਾ, ਹੁਣ ਜਿਸ ਤਰ੍ਹਾਂ ਸਾਡੇ ਕੇਸ ਆਰਡਰ ਪਾਸ ਹੋ ਗਿਆ, ਹੁਣ ਇਸ ਤੋਂ ਬਾਅਦ ਕੋਈ ਪਬਲਿਕ ਸਰਵੈਂਟ ਜਿਹੜਾ ਹੈਗਾ ਉਹ ਇਹਨੂੰ ਨਹੀਂ ਮੰਨਦਾ ਜਾਂ ਇਹਦੀ ਕੋਤਾਹੀ ਕਰਦਾ ਜਾਂ ਉਹਨੂੰ ਵਾਇਲੇਟ ਕਰਦਾ, ਫਿਰ ਦਫਾ 188 ਸਭ ਨੂੰ ਪਤਾ ਹੈ।
ਦਫਾ 188 ਸਭ ਨੂੰ ਪਤਾ ਹੈ ਕਿ ਡਿਸਓਬੀਡੀਐਂਸ ਆਫ the order. ਉਹ ਕੀ ਕਰਦੀ? ਇਹਦੇ ਚ ਮਜ਼ੇਦਾਰ ਗੱਲ ਹੁਣ ਸਾਹਮਣੇ ਆਣੀ ਹੈ, ਜਿਹੜਾ ਨਾਨ ਕੋਗਨੀਜ਼ੇਬਲ ਆਫੈਂਸ ਵੀ ਹੁੰਦਾ ਹੈ, that converts into cognizable offence. ਸਿੱਧਾ 188 ਦਾ ਉਹ ਪਬਲਿਕ ਸਰਵੈਂਟ ਦੇ ਉੱਤੇ ਪਰਚਾ ਹੋ ਸਕਦਾ ਹੈ, ਸਿਰਫ ਇੰਨੀ ਗੱਲ ਕਰਕੇ ਕਿ ਬਈ ਤੂੰ ਕੰਡਕਟ ਨਹੀਂ ਕੀਤਾ, ਤੂੰ ਐਕਟ ਨਹੀਂ ਕੀਤਾ ਟਾਈਮਲੀ। ਹੁਣ ਤੁਸੀਂ ਦੇਖੋ ਕਿਤੇ ਕਿਤੇ ਵਾਇਲੇਸ਼ਨ ਹੈ, ਕਿਤੇ ਕਿਤੇ ਪਬਲਿਕ ਨੋਇਸੈਂਸ ਦੇ ਇੰਨੇ ਆਫੈਂਸਸ ਨੇ ਸਾਡੇ ਬੀਐਨਐਸ ਦੇ ਅੰਦਰ ਜਿਹੜਾ ਕੋਈ ਪੜ੍ਹਦਾ ਹੀ ਨਹੀਂ। ਹੁਣ ਐਟਮੋਸਫੇਅਰ ਨੂੰ ਨੌਕਸ਼ੀਅਸ ਕਰਨਾ, ਉਹ ਵੀ ਆਫੈਂਸ ਹੈ। ਫੂਡ ਐਂਡ ਡਰਿੰਕ ਗਲਤ ਵੇਚਣਾ, ਉਹ ਵੀ ਆਫੈਂਸ ਹੈ। ਡਰੱਗਸ, ਮੈਡੀਸਿਨ, ਡਰੱਗਸ, ਉਹਨੂੰ ਅਡਲਟਰੇਟ ਕਰਨਾ, ਮਤਲਬ ਉਹਦਾ ਹੀ ਕੋਈ ਉਹਦੀ ਜਿਹੜਾ ਇਫੈਕਟ ਨੂੰ ਘਟਾਉਣਾ ਜਾਂ ਉਹਨੂੰ ਵਧਾਉਣਾ ਜਾਂ ਘਟਾਉਣਾ, ਉਹ ਵੀ ਇੱਕ ਆਫੈਂਸ ਹੈ। ਹੁਣ ਇਹ ਸਾਰੇ ਆਫੈਂਸ ਨੇ ਪਬਲਿਕ ਨੂਇਸੈਂਸਸ ਦੇ। ਇਹ ਤੁਸੀਂ ਦੇਖੋ, ਕੂੜਾ ਕਚਰਾ ਪਿਆ, ਕੋਈ ਸਿਗਰਟ ਪੀ ਰਿਹਾ, that is an offence. ਪਰ ਇਹ ਆਫੈਂਸਸ ਵੱਲ ਕੋਈ ਜ਼ਿਆਦਾ ਤਵੱਜੋ ਨਹੀਂ ਦਿੱਤੀ ਜਾਂਦੀ ਕਿਉਂਕਿ ਇਹ ਮਾਈਨਰ ਆਫੈਂਸਸ ਨੇ, ਬੀਇੰਗ ਨਾਨ ਕੋਗਨੀਜ਼ੇਬਲ। ਪਰ ਮੈਂ ਇੱਥੇ ਇਹ ਹੁਣ ਕਹਿਣਾ ਕਿ ਇਹ ਨਾਨ ਕੋਗਨੀਜ਼ੇਬਲ ਆਫੈਂਸ ਜਿਹੜੇ ਨੇ, ਕੋਗਨੀਜ਼ੇਬਲ ਬਣ ਜਾਂਦੇ ਆ once there is some specific order came from the public servant. ਸਿੱਧਾ 188 ਦਾ ਪਰਚਾ ਪਬਲਿਕ ਸਰਵੈਂਟ ਤੇ ਹੋ ਸਕਦਾ, ਪਰ ਇਹ ਇਨੀਸ਼ੀਏਟ ਕਰਨਾ ਪਏਗਾ, ਜਾਂ ਜੇ ਬੰਦਾ ਨਾ ਕਰੇ ਤਾਂ ਫਿਰ ਪੁਲਿਸ ਪ੍ਰਸ਼ਾਸਨ ਕਰੇ।
ਜੀ ਜੀ ਜੀ
ਮਤਲਬ ਇਹ ਹੈ ਕਿ ਆਫੈਂਸ ਹੋ ਗਿਆ, ਉਹਦੀ ਇਨੀਸ਼ੀਏਸ਼ਨ ਹੋ ਸਕਦੀ ਹੈ। ਤੁਸੀਂ ਇਹ ਨਾ ਸਮਝੋ ਕਿ ਸਾਡੇ ਤੇ ਕੋਈ ਕਾਰਵਾਈ ਨਹੀਂ ਹੋਣੀ ਜਾਂ ਸਾਡੇ ਤੇ ਕੋਈ, ਜਿਹੜੀ ਤੁਹਾਡੀ ਡਿਊਟੀ ਸੰਵਿਧਾਨ ਨੇ ਲਾਈ ਹੈ ਕਿ ਤੁਸੀਂ being a state, being a part of state, being authority of the state, you are liable to do this, you have to do your duty. ਤੇ ਮੈਂ ਸਿਰਫ ਇੱਥੇ ਇਹੀ ਕਹਾਂਗਾ ਕਿ ਸਾਡਾ ਜਿਹੜਾ ਮੁੱਦਾ ਇੰਨਾ ਹੀ ਹੈਗਾ ਕਿ ਇਹ ਜਿਹੜਾ ਫੂਡ ਸੇਫਟੀ ਐਕਟ ਜਿਹੜਾ ਪ੍ਰੋਪਰਲੀ ਇੰਪਲੀਮੈਂਟ ਹੋਵੇ, ਲਾਇਸੈਂਸ ਰਜਿਸਟ੍ਰੇਸ਼ਨਸ ਦਿੱਤੀਆਂ ਜਾਣ, ਤਾਂ ਕਿ ਹਰ ਇੱਕ ਬੰਦੇ ਨੂੰ ਪਤਾ ਹੋਵੇ ਕਿ ਮੈਨੂੰ ਹਾਈਜੀਨਿਕ ਫੂਡ ਮਿਲ ਰਿਹਾ ਤੇ ਜਿਹੜਾ ਜੇ ਕੱਲ੍ਹ ਨੂੰ ਦਿੱਕਤ ਆਉਂਦੀ ਹੈ ਤੇ ਮੈਂ ਬੰਦੇ ਨੂੰ ਰਿਸਪੌਂਸੀਬਲ ਠਹਿਰਾ ਸਕਦਾ।
ਬਹੁਤ ਬਹੁਤ ਧੰਨਵਾਦ।
Thank you.
ਇਹ ਸਾਡੇ ਨਾਲ ਸੀਗੇ ਐਡਵੋਕੇਟ ਕੰਵਰ ਪਾਹਲ ਸਿੰਘ। ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਫੂਡ ਜਿਹੜਾ ਸੇਫਟੀ ਐਕਟ ਹੈਗਾ, ਉਹ ਬਹੁਤ ਲੈਣਾ ਇੰਪਲੀਮੈਂਟ ਕਰਨਾ ਮੀਨਸ ਹੈਗਾ ਤਾਂ ਹੈ, ਬਣੇ ਹੋਏ ਨੇ ਕਾਨੂੰਨ, ਸਾਰੇ ਬਣੇ ਹੋਏ ਹੁੰਦੇ ਆ, ਇੰਪਲੀਮੈਂਟੇਸ਼ਨ ਜਿਹੜੀ ਹੈ ਉਹਨਾਂ ਦੀ, ਉਹ ਲਾਗੂ ਨਹੀਂ ਕੀਤੇ ਜਾਂਦੇ। ਹੁਣ ਤਾਂ ਕੋਰਟਾਂ 'ਚ ਵੀ ਮਸਲੇ ਚਲੇ ਗਏ ਔਰ ਕੋਰਟਾਂ ਦੇ ਵਿੱਚ ਜਾਣ ਦੇ ਬਾਅਦ ਉਹਨਾਂ ਨੂੰ ਜੇ ਐਗਜ਼ੀਕਿਊਟ ਫਿਰ ਵੀ ਨਹੀਂ ਹੁੰਦੇ ਤਾਂ ਫਿਰ ਉਹਦੇ ਬਾਰੇ ਵੀ ਉਹਨਾਂ ਨੇ ਦੱਸਿਆ ਵਕੀਲ ਨੇ ਕਿ ਜਿਸ ਤਰੀਕੇ ਦੇ ਨਾਲ ਜੇ ਨਹੀਂ ਡਿਪਾਰਟਮੈਂਟਸ ਜਾਂ ਕੋਈ ਅਧਿਕਾਰੀ ਕੋਈ ਵੀ ਅਣਦੇਖੀ ਅਣਗਹਿਲੀ ਕਰਦਾ ਹੈ ਤੇ ਉਸ ਤੇ ਵੀ ਜਿਹੜਾ ਹੈਗਾ ਐਕਸ਼ਨ ਹੋ ਸਕਦਾ ਹੈ। ਸਿਹਤ ਜਿਹੜੀ ਹੈ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਹੈਗੀ ਹੈ ਔਰ ਐਨਰਜੀ ਡਰਿੰਕਸ ਨੂੰ ਖਾਸ ਤੌਰ ਤੇ ਜਿਹੜਾ ਉਹ ਅਦਾਲਤ ਵੱਲੋਂ ਬੈਨ ਕਰ ਦਿੱਤਾ ਗਿਆ। ਸਾਰੀਆਂ ਜਿਹੜੀਆਂ ਵੀ ਸਿੱਖਿਆ ਸੰਸਥਾਨ ਨੇ, ਸਕੂਲਸ, ਕਾਲਜਸ, ਕੋਈ ਵੀ ਐਜੂਕੇਸ਼ਨਲ ਇੰਸਟੀਟਿਊਸ਼ਨ ਹੈ, ਉਹਦੇ ਘੇਰੇ ਦੇ ਵਿੱਚ, ਉਹਦੇ ਇੱਕ ਪਾਰਟਿਕੂਲਰ ਡਾਇਆ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਇਹਦੇ ਵਿੱਚ ਬਿਲਕੁਲ ਵੀ ਐਨਰਜੀ ਡਰਿੰਕਸ ਜਿਹੜੇ ਆ ਉਹ ਨਹੀਂ ਵੇਚੇ ਜਾਣਗੇ, ਕੈਂਟੀਨਸ 'ਚ ਨਹੀਂ ਵੇਚੇ ਜਾਣਗੇ ਕੁਝ, ਕਿਉਂਕਿ ਡੈਫੀਨੇਟਲੀ ਉਹਦੇ 'ਚ ਕੁਝ ਐਸੇ ਸਬਸਟੈਂਸਸ ਹੈ ਨੇ ਜਿਹਨੂੰ ਕਿ ਅਦਾਲਤ ਨੇ ਵੀ ਜਿਹੜਾ ਹੈ ਉਹ ਆਪਣੇ ਨੋਟਿਸ 'ਚ ਲਿਆ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।